ਇਹ ਹੈ ਜੀ ਪੰਦਰਵੀਂ ਪੌੜੀ ਦੀ ਪਹਿਲੀ ਪੰਕਤੀ, ਮੰਨੈ ਪਾਵਹਿ ਮੋਖ ਦਵਾਰ। ਤੇ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਮੰਨੈ ਪਾਵਹਿ ਮੋਖ ਦੁਆਰ। ਪਾਵਹਿ, ਜਿਵੇਂ ਪਹਿਲਾਂ ਵੀ ਗੱਲ ਕਰਦੇ ਸੀ, ਜਿਹੜੀ ਸਿਹਾਰੀ ਹੁੰਦੀ ਹੈ ਜੀ ਉਹ ਜ਼ਿਆਦਾਤਰ ਇੱਕ ਲਾਮ ਦੀ ਤਰ੍ਹਾਂ ਪੜ੍ਹੀ ਜਾ ਸਕਦੀ ਹੈ ਜੀ। ਪਾਵਹਿ, ਹਾਹੇ ਨੂੰ ਲਾਮਾ। ਮੰਨੇ ਦੇ ਅਰਥ ਤਾਂ ਤੁਸੀਂ ਹੁਣ ਬਹੁਤ ਹੀ ਚੰਗੀ ਤਰ੍ਹਾਂ ਸਮਝ ਗਏ ਹੋਵੋਗੇ ਜੀ। ਇਹ ਮੰਨੇ ਵਾਲਿਆਂ 'ਚ ਚੌਥੀ ਪੌੜੀ ਹੈ, ਪਰ ਮੰਨੈ ਜੇਕਰ ਕੋਈ ਮੰਨ ਲਵੇ ਉਸ ਦੀ ਤੀਜੀ ਪੌੜੀ ਹੈ ਜੀ ਤੇ ਆਖਰਲੀ ਪੌੜੀ ਹੈ। ਇਹ ਚਾਰ ਪੌੜੀਆਂ ਪਹਿਲਾਂ ਸੁਣਿਆ ਦੀਆਂ ਆਈਆਂ ਸੀ, ਜਿਸ ਨੇ ਸਮਝ ਲਿਆ ਪਰਮਾਤਮਾ ਨੂੰ। ਹੁਣ ਇਹ ਚਾਰ ਜੇ ਕੋਈ ਮਨੁੱਖ ਮੰਨ ਲਵੇ ਜਾਂ ਜਿਸ ਨੇ ਮੰਨ ਲਈ ਹੈ ਉਸ ਦੀ ਅਵਸਥਾ ਦੀ ਗੱਲ ਹੈ ਜੀ। ਪਾਵੇ ਹੁੰਦਾ ਹੈ ਜੀ ਪਾਉਣਾ, ਲੱਭਣਾ, ਠੀਕ ਹੈ ਜੀ। ਮੋਖ ਹੈ ਜੀ ਮੁਕਸ਼ੀ ਦਾ, ਭਾਵ ਮੁਕਤੀ ਦਾ, ਛੁ ਛੁਟਕਾਰੇ ਦਾ। ਦੁਆਰ ਹੈ ਜੀ ਦਰਵਾਜ਼ਾ, ਕਚਹਿਰੀ, ਕਿਉਂਕਿ ਛੁਟਕਾਰੇ ਦਾ ਰਸਤਾ ਇੱਕੋ ਇੱਕ ਹੈ ਜੀ, ਦੋ ਨਹੀਂ ਹੈ, ਤਿੰਨ ਨਹੀਂ ਹੈ। ਜਿਸ ਜ਼ਿੰਦਗੀ ਦੇ ਜਨਮ ਮਰਨ ਦੇ ਚੱਕਰਾਂ ਤੋਂ ਬਚਣਾ ਹੈ ਜੀ, ਉਸ ਦਾ ਰਸਤਾ ਇੱਕੋ ਇੱਕ ਹੈ, ਉਹ ਹੈ ਜੀ ਪ੍ਰਭੂ ਪਰਮਾਤਮਾ ਦੇ ਨਾਲ ਪ੍ਰੀਤ, ਭਗਤੀ ਕਹਿ ਲਓ, ਪ੍ਰੇਮ ਕਹਿ ਲਓ, ਉਸ ਦੀ ਰਜ਼ਾ ਵਿੱਚ ਚੱਲਣਾ। ਇਸ ਤੋਂ ਇਲਾਵਾ ਹੋਰ ਕੋਈ ਰਸਤਾ ਨਹੀਂ ਹੈ ਮੁਕਤੀ ਦਾ। ਅਤੇ ਇਹ ਆਪਾਂ ਅਗਲੀਆਂ ਪੌੜੀਆਂ ਵਿੱਚ ਵੀ ਆਊਗਾ ਜੀ, ਧਿਆਨ ਨਾਲ ਪੜ੍ਹਾਂਗੇ, ਯਾਦ ਰੱਖ ਲਿਓ ਉਦੋਂ। ਮੰਨੈ ਪਾਵੈ ਮੋਖ ਦੁਆਰ। ਦੁਆਰ ਹੈ ਜੀ ਦਰਵਾਜ਼ਾ, ਇੱਕੋ ਇੱਕ ਦਰਵਾਜ਼ਾ ਹੈ ਜੀ ਮੁਕਤੀ ਦਾ। ਦੁਆਰ ਕਚਹਿਰੀ ਨੂੰ ਵੀ ਕਿਹਾ ਜਾਂਦਾ ਹੈ ਜੀ, ਠੀਕ ਹੈ, ਇਸ ਲਈ ਦੁਆਰ ਨੂੰ ਵੀ ਔਂਕੜ ਆ ਗਿਆ ਜੀ। ਕਹਿਣ ਤੋਂ ਭਾਵ ਹੈ ਜੀ, ਜਿਹੜਾ ਮਨੁੱਖ ਉਸ ਪ੍ਰਭੂ ਪਰਮਾਤਮਾ ਨੂੰ ਸਮਝ ਕੇ ਉਸ ਦੀ ਗੱਲ ਨੂੰ ਮੰਨ ਲਵੇ ਤਾਂ ਉਹ ਫਿਰ ਇਸ ਦੁਨੀਆ ਤੋਂ ਮੁਕਤੀ ਦਾ ਦਰਵਾਜ਼ਾ ਲੱਭ ਲੈਂਦਾ ਹੈ। ਭਾਵ ਉਹ ਕੂੜ ਤੋਂ ਬਚ ਜਾਂਦਾ ਹੈ, ਕੂੜ ਦੇ ਪ੍ਰਭਾਵ ਤੋਂ ਬਚ ਜਾਂਦਾ ਹੈ। ਜਿਵੇਂ ਪਹਿਲਾਂ ਵੀ ਗੱਲ ਕਰਦੇ ਸੀਗੇ, ਇਹ ਦੁਨੀਆ ਜਿਹੜੀ ਹੈ ਇਹ ਮਾਇਆ ਦੇ ਪ੍ਰਭਾਵ ਵਿੱਚ ਹੈ, ਭਾਵ ਕੂੜ ਦੇ ਪ੍ਰਭਾਵ ਵਿੱਚ ਹੈ। ਜੇ ਉਸ ਪ੍ਰਭੂ ਪਰਮਾਤਮਾ ਨੂੰ ਮੰਨ ਲਵਾਂਗੇ ਤਾਂ ਅਸੀਂ ਕੂੜ ਦੇ ਪ੍ਰਭਾਵ ਚੋਂ ਨਿਕਲਦੇ ਹੋਏ, ਬਚਦੇ ਹੋਏ ਸਾਨੂੰ ਇਸ ਜਨਮ ਮਰਨ ਦੇ ਚੱਕਰਾਂ ਤੋਂ, ਸਾਨੂੰ ਇਸ ਦੁਨੀਆ ਦੇ ਵਿੱਚ ਜਿਹੜਾ ਜਨਮ ਹੈ ਉਸ ਤੋਂ ਮੁਕਤੀ ਦਾ ਦਰਵਾਜ਼ਾ ਮਿਲ ਜਾਏਗਾ। ਤੇ ਆਓ ਦੇਖਦੇ ਹਾਂ ਜੀ ਅੱਗੇ ਗੁਰੂ ਮਹਾਰਾਜ ਸਾਨੂੰ ਅਗਲੀ ਪੰਕਤੀ ਵਿੱਚ ਕੀ ਸਮਝਾਉਂਦੇ ਹਨ।